ਮੈਡਮ ਪੇਕਿਆਂ ਕੰਨੀਓ ਵੀ ਮੈਂ ਅਸੀਂ ਪੰਜ ਭੈਣ ਭਰਾ ਸੀਗੇ, ਪੰਜ ਭੈਣਾਂ ਇੱਕ ਭਰਾ ਸੀਗਾ। ਤੇ ਸਾਨੂੰ ਉੱਥੇ ਕੁੜੀਆਂ ਨੂੰ ਜ਼ਿਆਦਾ ਹੋਣ ਕਰਕੇ ਸਾਨੂੰ ਮੈਡਮ ਬਾਹਰ ਜਾਣ ਦਾ ਲਾਅ ਨਹੀਂ ਸੀਗਾ। ਬਸ ਸਕੂਲ ਜਾਂਦੇ ਸੀ, ਘਰ ਆ ਜਾਂਦੇ ਸੀ, ਕਦੇ ਕਿਤੇ ਬਾਹਰ ਗਏ ਨਹੀਂ ਸੀਗੇ ਹੈਗੇ, ਨਾ ਪੜ੍ਹਨ ਦਾ ਮੌਕਾ ਮਿਲਿਆ। ਮੈਡਮ ਮੈਨੂੰ ਅੱਖਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਸੀਗੀ। ਜਦੋਂ ਮੈਂ ਨਾ ਨਿਗਾਹ ਲਾ ਕੇ ਕੰਮ ਕਰਦੀ ਸੀ ਜਾਂ ਪੜ੍ਹਦੀ ਸੀਗੀ, ਮੇਰੀ ਅੱਖਾਂ ਲਾਲ ਹੋ ਜਾਂਦੀਆਂ ਸੀਗੀਆਂ। ਟੀਚਰ ਘਰੇ ਭੇਜ ਦਿੰਦੇ ਸੀ, ਕਹਿੰਦੇ ਵੀ ਨਹੀਂ, ਤੁਹਾਡੀ ਬੇਟੀ ਦੀਆਂ ਅੱਖਾਂ ਦੁਖਣੀਆਂ ਆਈਆਂ ਹੋਈਆਂ, ਹੋਰ ਬੱਚਿਆਂ ਦੀਆਂ ਆਉਣਗੀਆਂ, ਵੀ ਅਸੀਂ ਇਹਨੂੰ ਕਲਾਸ 'ਚ ਨਹੀਂ ਬਿਠਾ ਸਕਦੇ ਹੈਗੇ। ਮੇਰੀ ਮੰਮਾ ਨੇ ਇੰਨੇ ਦੇਸੀ ਨੁਸਖੇ ਮੈਂ ਕੋਈ ਦਵਾਈ ਨਹੀਂ ਛੱਡੀ ਹੈਗੀ ਅੱਖਾਂ 'ਚ ਪਾਉਣ ਤੇ, ਪਰ ਮੈਨੂੰ ਆਰਾਮ ਨਹੀਂ ਆਇਆ ਹੈਗਾ। ਮੈਡਮ ਇੱਦਾਂ ਹੀ ਮੇਰੀ ਮੈਰਿਜ ਹੋ ਗਈ, ਬਹੁਤ ਛੋਟੀ ਉਮਰ 'ਚ ਸਾਡੀ ਮੈਰਿਜ ਹੋਈ ਹੋਈ ਆ ਮੈਡਮ, ਅਠਾਰਾਂ ਸਾਲ ਦੇ ਸੀ ਜਦੋਂ ਸਾਡੀ ਮੈਰਿਜ ਹੋਈ ਆ। ਬਸ ਛੋਟੀ ਉਮਰ 'ਚ ਬੱਚੇ ਹੋ ਗਏ ਮੈਡਮ, ਕਦੇ ਆਪਣੀ ਸਿਹਤ ਕੰਨੀ ਤਾਂ ਧਿਆਨ ਦਿੱਤਾ ਹੀ ਨਹੀਂ ਹੈਗਾ, ਬਸ ਬੱਚਿਆਂ ਨੂੰ ਪਾਲਣ 'ਚ, ਪੜ੍ਹਾਉਣ 'ਚ। ਬਸ ਮੇਰਾ ਇਹੀ ਇੱਕ ਮੈਸੇਜ ਸੀਗਾ। ਮੈਂ ਸੋਚਿਆ ਹੋਇਆ ਸੀਗਾ ਵੀ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ ਅਤੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਕਰਨਾ ਹੈ, ਵੀ ਅਸੀਂ ਤਾਂ ਨਹੀਂ ਪੜ੍ਹੇ ਹੈਗੇ, ਵੀ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ। ਮੇਰੀ ਬੇਟੀ ਨੇ ਬੀ ਐਸ ਸੀ ਨਰਸਿੰਗ ਕੀਤੀ ਹੋਈ ਆ ਮੈਡਮ, ਉਹ ਲੁਧਿਆਣੇ ਜੋਬ ਕਰਦੀ ਆ, ਕਰਦੀ ਸੀਗੀ, ਅਤੇ ਹੁਣ ਉਹਦੀ ਮੈਰਿਜ ਹੋ ਚੁੱਕੀ ਮੈਡਮ। ਉਹਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਸੀਗੀ, ਉਹਨੇ ਵੀ ਸਭ ਤੋਂ ਪਹਿਲਾਂ ਉਹਨੇ ਜੁਆਇਨ ਕੀਤਾ ਸੀਗਾ, ਉਹਨੇ ਆਪਣਾ ਦਸ ਕਿੱਲੋ weight ਘਟਾਇਆ ਅਤੇ ਉਹਦੇ ਬੇ ਬੇਬੀ ਨਹੀਂ ਸੀ ਹੋ ਸਕਦਾ ਹੈਗਾ। ਹੁਣ ਉਹਨੂੰ ਉਹਦੇ ਕੋਲ ਡੇਢ ਸਾਲ ਦਾ ਬੇਬੀ ਹੈ। ਉਹਨੇ ਦਸ ਕਿੱਲੋ weight ਘਟਾ ਕੇ ਪੀ ਸੀ ਓ ਡੀ ਦੀ ਪ੍ਰੋਬਲਮ ਨੂੰ ਕਿਉਰ ਕੀਤਾ। ਕਿਉਰ ਕਰਕੇ ਮੈਡਮ ਉਹਦੇ ਕੋਲ ਬੇਟਾ ਹੈ ਹੁਣ ਡੇਢ ਸਾਲ ਦਾ, ਅਤੇ ਬਹੁਤ ਵਧੀਆ ਜ਼ਿੰਦਗੀ ਮੈਡਮ। ਸਾਨੂੰ ਫਿਰ ਉਹਨੇ ਪਲੱਗਇਨ ਕਰਵਾਇਆ ਸੀ ਸਿਸਟਮ ਦੇ ਨਾਲ, ਕਿਸੇ ਉਹਦੇ ਕਰਕੇ ਉਹ ਛੁੱਟ ਗਈ, ਉਹਦੀ ਡਾਈਟ ਛੁੱਟ ਗਈ, ਅਤੇ ਫਿਰ ਉਹ ਹੁਣ ਉਹਨੂੰ ਦੁਬਾਰੇ ਸ਼ੁਰੂ ਕਰੀ ਹੋਈ ਆ। ਹੁਣ ਵੀ ਉਹਨੇ ਆਪਣਾ ਤੇਰਾਂ ਕਿੱਲੋ weight ਘਟਾ ਲਿਆ ਏ, ਦੁਬਾਰਾ ਜਰਨੀ ਸ਼ੁਰੂ ਕੀਤੀ ਹੋਈ ਆ weight ਘਟਾਉਣ ਦੀ। ਅਤੇ ਅੱਗੇ ਮੈਡਮ ਸਰ ਸ਼ੇਅਰ ਕਰਨਗੇ ਜੀ।
ਤੇ ਪਹਿਲਾਂ ਹੀ ਮੈਂ ਤਾਂ ਦੋ ਸਾਲ ਹੀ ਮੰਨਿਆ ਨਹੀਂ ਸੀਗਾ ਜੀ। ਪਹਿਲਾਂ ਮੈਡਮ ਲੱਗੀ ਸੀਗੀ, ਬੇਟੀ ਲੱਗੀ ਸੀਗੀ। ਦੋ ਸਾਲ ਤਾਂ ਜੀ ਮੈਂ ਦਫ਼ਤਰ ਦੇ ਅੰਦਰ ਵੀ ਨਹੀਂ ਵੜਿਆ ਸੀਗਾ ਜੀ। ਬਹੁਤ ਗਲਤ ਬੋਲਦਾ ਸੀਗਾ ਵੀ ਕੀ ਫਾਇਦਾ ਜੀ ਇਹ ਡੱਬਿਆਂ ਦਾ ਜੀ, ਐਂ ਹੋ ਜੂ, ਐਂ ਹੋ ਜੂ, ਲੋਕ ਡਰਾਈ ਜਾਂਦੇ ਸੀਗੇ ਜੀ। ਸਾਰੇ ਰਿਸ਼ਤੇਦਾਰ ਕਹਿੰਦੇ ਸੀਗੇ, ਬਹੁਤ ਔਖਾ ਜੀ। ਫਿਰ ਮੈਨੂੰ ਬੇਟੀ ਨੇ ਵਾੜਿਆ ਜੀ ਅੰਦਰ ਦਫ਼ਤਰ 'ਚ ਡਾਕਟਰ ਸਾਹਿਬ ਕੋਲ ਜੀ। ਫਿਰ ਮੈਂ ਹੌਲੀ ਹੌਲੀ ਸ਼ੁਰੂ ਕਰਿਆ ਜੀ। ਫਿਰ ਮੇਰਾ weight ਘਟਣ ਲੱਗ ਗਿਆ ਜੀ। ਫਿਰ ਮੈਂ ਬੀ ਪੀ ਦੀ ਤਿੰਨੇ ਟਾਈਮ ਗੋਲੀ ਖਾਂਦਾ ਸੀਗਾ, ਸ਼ੂਗਰ ਦੀ ਖਾਂਦਾ ਸੀਗਾ ਜੀ। ਹੋਰ ਮੈਂ ਸੋਲਾਂ ਸਤਾਰਾਂ ਗੋਲੀਆਂ ਖਾਂਦਾ ਸੀਗਾ ਜੀ ਰੋਜ਼, ਫਿਰ ਵੀ ਮੈਂ ਠੀਕ ਨਹੀਂ ਤੇ ਰਹਿੰਦਾ ਜੀ। ਸ਼ਾਮ ਨੂੰ ਮੈਂ ਦਾਰੂ ਪੀ ਲੈਂਦਾ ਸੀ ਬਹੁਤ ਜ਼ਿਆਦਾ ਜੀ, ਜਿੰਨੀ ਕੋਈ ਪੀ ਨਹੀਂ ਸਕਦਾ ਜੀ, ਮੈਂ ਕਹਿੰਦਾ ਜਿੰਨੀ ਮੈਂ ਪੀਂਦਾ ਸੀਗਾ ਜੀ। ਘਰ ਦੀ ਵੀ ਕੱਢ ਕੱਢ ਪੀਤੀ ਹੈ ਜੀ, ਬਹੁਤ ਜ਼ਿਆਦਾ ਪੀਤੀ ਹੈ ਜੀ, ਜਿੰਨੀ ਕਹਿ ਲਓ ਕੋਈ ਕਹਿਣੇ ਵਾਲਾ ਨਹੀਂ ਸੀਗਾ ਜੀ। ਚਾਚੇ ਤਾਇਆ ਦਾ ਤੁਹਾਨੂੰ ਪਤਾ ਹੀ, ਜਿਹੜਾ ਪਲਦਾ ਉਹਨੂੰ ਪਤਾ ਹੀ ਚਾਚੇ ਤਾਇਆਂ 'ਚ। ਤੇ ਮੈਂ ਸੌ ਸੌ ਕਿੱਲੇ ਦੀ ਖੇਤੀ ਕਰੀ ਹੈ ਜੀ, ਪੰਜ ਪੰਜ ਸਾਂਝੀਆਂ ਨਾਲ ਹੀ। ਬਹੁਤ ਔਖਾ ਸੀਗਾ ਜੀ ਟਾਈਮ, ਪਰ ਹੁਣ ਜੀ ਰੱਬ ਨੇ ਬਾਂਹ ਫੜ ਲਈ ਹੈ ਜੀ। ਹੁਣ ਅਸੀਂ ਬਹੁਤ ਵਧੀਆ ਜ਼ਿੰਦਗੀ ਨੇ ਹਰਬਲ ਡਾਈਟ ਲੈ ਕੇ ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਗਏ।
ਮੈਡਮ ਬਹੁਤ ਵਧੀਆ ਸਰੀਰ ਹੋ ਚੁੱਕਿਆ ਹੁਣ, ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ, ਕੋਈ ਵੀ ਇਹ ਮੈਡੀਸਨ ਨਹੀਂ ਲੈਂਦੇ ਹੈਗੇ। ਮੈਡਮ ਮੈਂ ਕੋਈ ਵੀ ਮੈਡੀਸਨ ਨਹੀਂ ਲੈਂਦੀ ਹੈਗੀ। ਬਹੁਤ ਵਧੀਆ ਮੈਡਮ, ਕਦੇ ਸੋਚਿਆ ਨਹੀਂ ਸੀਗਾ ਵੀ ਸਾਡੀ ਜ਼ਿੰਦਗੀ ਇੱਦਾਂ ਸੁਧਰ ਜੂਗੀ। ਮੈਂ ਤਾਂ ਉਮੀਦ ਹੀ ਖੋ ਚੁੱਕੀ ਸੀਗੀ ਵੀ ਮੈਂ ਕਦੇ ਠੀਕ ਨਹੀਂ ਹੋ ਸਕਦੀ ਹੈਗੀ। ਮੈਡਮ ਹੁਣ ਮੈਂ ਸਾਡੀ ਕੋਈ ਵੀ ਮੈਡੀਸਨ ਨਹੀਂ ਚੱਲਦੀ ਹੈਗੀ, ਅਸੀਂ ਬਹੁਤ ਵਧੀਆ ਇੰਜੋਏ ਕਰਦੇ ਹਾਂ। ਕਦੇ ਅਸੀਂ ਗੇਟ ਤੋਂ ਬਾਹਰ ਨਹੀਂ ਜਾ ਕੇ ਦੇਖਿਆ ਸੀਗਾ। ਕਦੇ ਰਿਸ਼ਤੇਦਾਰੀ 'ਚ ਵਿਆਹ ਹੋਣਾ ਤਾਂ ਅਸੀਂ ਜਾਣਾ, ਨਹੀਂ ਅਸੀਂ ਕਦੇ ਕਿਤੇ ਜਾਂਦੇ ਨਹੀਂ ਸੀਗੇ। ਇਹ ਸਿਸਟਮ ਨਾਲ ਪਲਗਨ ਹੋਣ ਕਰਕੇ ਮੈਡਮ ਅਸੀਂ ਦੇਖੋ ਕਸੌਲੀ ਵੀ ਜਾ ਕੇ ਆਏ, ਦੋ ਵਾਰ ਕਸੌਲੀ ਗਏ, ਆਪਣਾ ਵੋਲੀਅਮ ਪੁਆਇੰਟ ਕਰਕੇ ਆਪਣਾ ਸੁਪਰਵਾਈਜ਼ਰ ਕੀਤੀ, ਫਿਰ ਸਾਡੀ ਵਰਲਡ ਟੀਮ ਹੋਈ। ਵਰਲਡ ਟੀਮ ਕਰਕੇ ਅਸੀਂ ਕਸੌਲੀ ਦੋ ਵਾਰ ਜਾ ਕੇ ਆਏ, ਵਿਰਾਸਤ ਵੀ ਜਾ ਕੇ ਆਏ ਹਾਂ, ਕੰਡਾ ਘਾਟ ਵੀ ਜਾ ਕੇ ਆਏ। ਇੰਨਾ ਇੰਜੋਏ ਕਰਕੇ ਅਸੀਂ ਕਦੇ ਜ਼ਿੰਦਗੀ 'ਚ ਇੰਨਾ ਇੰਜੋਏ ਕਰਕੇ ਨਹੀਂ ਦੇਖਿਆ ਹੈਗਾ ਜਿੰਨਾ ਸਾਨੂੰ ਇਹ ਸਿਸਟਮ ਦੇ ਵਿੱਚ ਆਉਣ ਕਰਕੇ ਇੰਜੋਏ ਕੀਤਾ ਹੈ। ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਅਸੀਂ ਤਾਂ ਸਾਹ ਸਾਹ ਨਾਲ ਧੰਨਵਾਦ ਕਰਦੇ ਹਾਂ ਕਰਮਜੀਤ ਸਰ ਉਹਨਾਂ ਦੇ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੋਈ ਆ। ਸਾਨੂੰ ਬਹੁਤ ਵਧੀਆ ਲੱਗਦਾ ਮਨਪ੍ਰੀਤ ਮੈਮ। ਮੈਂ ਕਹਿੰਦੀ ਹੁੰਦੀ ਮੈਡਮ ਅਸੀਂ ਤਾਂ ਬਹੁਤ ਸਿੱਧੇ ਜਿਹੇ ਹਾਂ ਵੀ ਸਾਡੇ ਕੋਲ ਚੁ- ਚੁਸਤ ਚਲਾਕੀ ਨਹੀਂ ਹੈਗੀ ਸਾਡੇ ਦੇ ਵਿੱਚ। ਮੈਡਮ ਕਹਿੰਦੇ ਇਹ ਸਿਸਟਮ ਇਹ ਭੋਲੇ ਬੰਦਿਆਂ ਦਾ, ਜਿਵੇਂ ਆਪਣੇ ਗੁਰਮਤਿ ਸਰ ਕਹਿੰਦੇ ਹੁੰਦੇ ਨੇ ਵੀ ਭੋਲੇ ਬਣ ਜਾਓ, ਭੋਲੇ ਬੰਦਿਆਂ ਦਾ, ਚੁਸਤ ਚਲਾਕ ਬੰਦੇ ਦਾ ਇਹ ਸਿਸਟਮ ਹੈ ਹੀ ਨਹੀਂਗਾ। ਮੈਂ ਮੈਡਮ ਸਾਨੂੰ ਤਾਂ ਇੰਨਾ ਹੈ ਹੀ ਨੀ, ਨਾ ਸਾਨੂੰ ਬੋਲਣਾ ਆਉਂਦਾ, ਨਾ ਸਾਨੂੰ ਕੋਈ ਗੱਲ ਕਰਨੀ ਆਉਂਦੀ। ਮੈਡਮ ਕਹਿੰਦੇ ਨਹੀਂ ਤੁਸੀਂ ਤਾਂ ਬਹੁਤ ਸਾਊ ਆ। ਅਸੀਂ ਕਰਮਜੀਤ ਸਰ ਉਹਨਾਂ ਦੀ ਕਦੇ ਵੀ ਗੱਲ ਨਹੀਂ ਮੋੜੀ ਹੈਗੀ ਕਦੇ ਵੀ, ਜਿਵੇਂ ਸਾਨੂੰ ਉਹ ਕਹਿੰਦੇ ਨੇ ਅਸੀਂ ਉਵੇਂ ਹੀ ਕਰਦੇ ਹਾਂ। ਜ- ਜਿੱਦਾਂ ਉਹ ਸਾਨੂੰ ਕਹਿੰਦੇ ਨੇ ਬਸ ਅਸੀਂ ਆਪਾਂ ਆਪਣਾ ਉੱਦਾਂ ਹੀ ਕਰਦੇ ਜਾਂਦੇ ਹਾਂ, ਅੱਗੇ ਵੱਧਦੇ ਜਾਂਦੇ ਹਾਂ। ਸਾਡੀ ਹੁਣ ਐਕਟਿਵ ਵਰਲਡ ਟੀਮ ਹੋਈ ਹੋਈ ਆ ਤੇ ਬਹੁਤ ਵਧੀਆ ਲੱਗਦਾ ਹੈ। ਬਸ ਆਪਣੀ ਸਿਹਤ ਠੀਕ ਕੀਤੀ ਹੈ, ਬਸ ਹੁਣ ਇਹੀ ਸੋਚਿਆ ਹੋਇਆ ਵੀ ਅੱਗੇ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲਣੀ ਆ, ਲੱਖਾਂ ਲੋਕਾਂ ਦੀ ਮੈਡੀਸਨ ਛਡਾਉਣੀ ਆ। ਹਰ ਇੱਕ ਨੂੰ ਮੈਸੇਜ ਨੇ। ਬਹੁਤ ਵਧੀਆ ਸਾਡੇ ਨਾਲ ਲੋਕ ਜੁੜੇ ਹੋਏ ਨੇ, ਬਹੁਤ ਵਧੀਆ ਅਸੀਂ ਕਰ ਰਹੇ ਹਾਂ। ਅੱਗੇ ਸਰ ਸ਼ੇਅਰ ਕਰਨਗੇ ਮੈਮ।
ਅਸੀਂ ਫਿਰ ਉੱਥੇ ਦਿੱਲੀ ਗਏ ਸੀਗੇ ਐਕਸਟਰਾ ਪੰਜਾ ਤੇ, ਉੱਥੇ ਬਹੁਤ ਵਧੀਆ ਲੱਗਿਆ ਜੀ। ਸਾਡਾ ਤਾਂ ਸਮਾਂ ਦੇ ਬਾਅਦ 'ਚ ਹੀ ਨੌਕਰ ਵੀ ਭਜਾਤਾ ਲੋਕਾਂ ਨੇ ਜੀ। ਲੱਖ ਰੁਪਇਆ ਲੈ ਕੇ ਭਈਆ ਵੀ ਭੱਜ ਗਏ। ਹਾਲੇ ਤੱਕ ਦੇਖ ਲਓ ਕਿੰਨਾ ਚਿਰ ਹੋ ਗਿਆ, ਬਹੁਤ ਪੈਸੇ ਲੈ ਕੇ ਭੱਜਿਆ ਵਾ। ਹਾਲੇ ਅਸੀਂ ਕਿਹਾ ਕੋਈ ਨਹੀਂ, ਚੱਲ ਆ ਜਾਣਗੇ, ਆਪਣੇ ਹੋਏ ਆ ਜਾਣਗੇ। ਪਰ ਲੋਕ ਤਾਂ ਹੀ ਬਹੁਤ ਦੁਖੀ ਕਰਦੇ ਨੇ, ਬਹੁਤ ਜ਼ਿਆਦਾ ਹੀ। ਕੋਈ ਨਹੀਂ ਜਰਦਾ ਹੀ ਕਿਸੇ ਨੂੰ ਦੇਖ ਕੇ। ਸਾਡੇ ਹੁਣ ਦੇਖ ਲਓ ਸਾਰੇ ਰਿਸ਼ਤੇਦਾਰ ਆਕੜ ਗਏ, ਕਹਿੰਦੇ ਵੀ ਤੁਸੀਂ ਇਹ ਕੀ ਕਰਦੇ ਹੋ, ਵੀ ਇਹ ਤਾਂ ਆਏਂ ਆ ਧਮਕਾ ਫਲਾਣਾ, ਕਿਡਨੀਆਂ ਖਰਾਬ ਹੋ ਜਾਣਗੀਆਂ, ਐਂ ਹੋ ਜੂ, ਧਮਕਾ ਹੋ ਜੂਗਾ ਜੀ ਫਲਾਣਾ, ਵੀ ਤੁਹਾਡਾ ਤੁਸੀਂ ਤਾਂ ਜਾਣ ਕੇ ਕਰਦੇ ਹੋ। ਕਹਿੰਦੇ ਤੁਹਾਡਾ ਤਾਂ ਹਿੱਸਾ ਪਾਇਆ ਬਾਈ ਮਲੋਹ ਦਫ਼ਤਰ 'ਚ, ਕਹਿੰਦੇ ਵੀ ਤੁਸੀਂ ਤਾਂ ਡੱਬੇ ਵੇਚਦੇ ਹੋ, ਐਂ ਕਰਦੇ ਹੋ, ਧਮਕਾ ਕਰਦੇ ਹੋ, ਬਹੁਤ ਕੁਛ ਬੋਲਦੇ ਨੇ ਬਹੁਤ। ਅਸੀਂ ਕਿਹਾ ਜੀ, ਸੁਣਦੇ ਹੀ ਨਹੀਂ ਅਸੀਂ ਤਾਂ ਕਿਸੇ ਦੀ। ਸਾਰੇ ਰਿਸ਼ਤੇਦਾਰ ਟੁੱਟ ਗਏ, ਭੈਣ ਭਾਈ, ਚਾਚੇ ਤਾਏ ਸਾਰੇ ਗੁੱਸਾ ਕਰਦੇ ਨੇ ਵੀ ਕਹੇ ਤੁਸੀਂ ਸਾਰੇ ਬੋਲਣੋਂ ਹੀ ਹਟ ਗਏ ਹੁਣ ਤਾਂ ਬਸ। ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ ਜੀ। ਅਸੀਂ ਤਾਂ ਫਿਰ ਸੁਣਦੇ ਹੀ ਨਹੀਂ ਕਿਸੇ ਦੀ, ਹੁਣ ਕਿਸੇ ਦੀ ਨਹੀਂ ਸੁਣਦੇ ਜੀ। ਇਹਦਾ ਧੰਨਵਾਦ ਕਰਦੇ ਜੀ ਬਹੁਤ ਬਹੁਤ ਜ਼ਿਆਦਾ ਜੀ, ਰੱਬ ਵਾਂਗ ਪੂਜਦੇ ਜੀ ਡਾਕਟਰ ਕਰਮਜੀਤ ਸਿੰਘ ਨੂੰ, ਮੈਡਮ ਮਨਪ੍ਰੀਤ ਨੂੰ, ਆਪਣੇ ਮੁੰਡਾ ਔਰ ਸਰਦਾਰ ਗੁਰਮੁਖ ਸਿੰਘ ਜੀ ਨੂੰ, ਬਸ ਉਹੀ ਕੁਛ ਪੱਲੇ ਆਈ, ਹੋਰ ਕੁਛ ਨਹੀਂ, ਆਪਾਂ ਕਿਸੇ ਦੀ ਨਹੀਂ ਸੁਣਦੇ ਜੀ।
ਮੈਡਮ, ਸਾਡੇ ਨੇਚਰ ਦਾ ਵੀ ਬਹੁਤ ਫਰਕ ਪੈ ਗਿਆ, ਇੰਨਾ ਨੇਚਰ ਦਾ ਫਰਕ ਪਿਆ ਹੋਇਆ। ਅਸੀਂ ਕਦੇ ਕਿਸੇ ਪਹਿਲਾਂ ਵੀ ਅਸੀਂ ਕਦੇ ਕਿਸੇ ਨੂੰ ਗਲਤ ਨਹੀਂ ਸੀਗੇ ਬੋਲਦੇ ਹੈਗੇ, ਹੁਣ ਵੀ ਨਹੀਂ ਅਸੀਂ ਕਿਸੇ ਨੂੰ ਗਲਤ ਬੋਲਦੇ। ਬਸ ਅਸੀਂ ਹੁਣ ਗੁਰਮੁਖ ਸਰ ਦੀ ਔਰ ਮਨਪ੍ਰੀਤ ਮੈਡਮ ਉਹਨਾਂ ਦੇ, ਕਰਮਜੀਤ ਸਰ ਉਹਨਾਂ ਦੇ ਅਸੀਂ ਇੱਕੋ ਗੱਲ ਲੜ ਬੰਨੀ ਹੋਈ ਆ ਵੀ ਸਾਨੂੰ ਕੋਈ ਕੁਛ ਕਹੀ ਜਾਵੇ, ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਨਹੀਂ ਬੋਲਣਾ ਹੈਗਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਹੈਗਾ। ਬਹੁਤ ਵਧੀਆ ਲੱਗਦਾ ਮੈਡਮ। ਜਦੋਂ ਹੀ ਛੋਟੇ ਹੁੰਦੇ ਜ਼ਿਆਦਾ ਸਕੂਲ ਤੋਂ ਆਉਂਦੇ ਸੀ ਮੈਡਮ, ਕਹਿੰਦੇ ਹੁੰਦੇ ਨੇ ਲੋਕ ਗੇਟ ਢੋਹ ਲੈਂਦੇ ਨੇ। ਮੈਡਮ, ਇਹ ਸਕੂਲੋਂ ਆਉਂਦੇ, ਮੈਨੂੰ ਇਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਨੇ। ਇਹ ਸਕੂਲੋਂ ਆਉਂਦੇ ਸੀ, ਕਹਿੰਦੇ ਮੈਂ ਰੋਟੀ, ਮੈਨੂੰ ਕੋਈ ਰੋਟੀ ਨਹੀਂ ਸੀ ਪੁੱਛਦਾ ਹੁੰਦਾ, ਮੈਂ ਨਾ ਰੋਲ ਬਣਾ ਕੇ ਰੋਟੀ ਦਾ ਬਾਹਰ ਨਿਕਲ ਜਾਂਦਾ ਸੀਗਾ, ਮੈਨੂੰ ਕੋਈ ਨਹੀਂ ਸੀ ਪੁੱਛਦਾ ਹੁੰਦਾ ਸੀਗਾ ਵੀ ਤੈਂ ਰੋਟੀ ਖਾ ਲਈ ਕਿ ਨਹੀਂ ਖਾ ਲਈ। ਮੈਡਮ, ਸੱਤ ਸੱਤ ਨੌਕਰਾਂ ਨਾਲ ਖੇਤਾਂ 'ਚ ਕੰਮ ਕਰਦੇ, ਕਹਿੰਦੇ ਮੈਂ ਕਾਹਲੀ ਦਾ ਮਾਰਾ ਆਪਣੀ ਚਾਹ ਦੇ ਵਿੱਚ ਪਾਣੀ ਪਾ ਕੇ ਪੀ ਲੈਂਦਾ ਸੀ। ਮੈਂ ਚਾਹ ਠੰਡੀ ਨਹੀਂ ਸੀ ਕਰਦਾ, ਉਹ 'ਚ ਪਾਣੀ ਪਾ ਕੇ ਪੀ ਕੇ ਕੰਮ ਲੱਗ ਜਾਂਦਾ ਸੀਗਾ। ਮੈਡਮ, ਮੈਂ ਤਾਂ ਧੰਨਵਾਦ ਕਰਦੀ ਹਾਂ। ਮੈਂ ਪਹਿਲੀ ਘੜੀ ਤੋਂ ਰੱਬ ਨੂੰ ਪੂਜਿਆ, ਮੈਂ ਰੱਬ ਨੂੰ ਕਿਹਾ, ਮੈਂ ਵਾਹਿਗੁਰੂ ਤੂੰ ਹੀ ਆ ਮੇਰਾ। ਜਿਸ ਦਿਨ ਮੈਂ ਇਸ ਘਰ 'ਚ ਵਿਆਹ ਕੇ ਆ ਗਈ ਸੀ, ਮੈਂ ਤਾਂ ਇਹ ਕਹਿੰਦੀ ਹੇ ਰੱਬਾ ਤੂੰ ਹੀ ਆ ਮੇਰਾ, ਮੇਰਾ ਕੋਈ ਨਹੀਂ ਹੈਗਾ। ਅਸੀਂ ਤਾਂ ਰੱਬ ਦੇ ਆਸਰੇ ਆਪਣਾ ਟਾਈਮ ਕੱਢਿਆ ਏ। ਮੈਂ ਕਹਿੰਦੀ ਮੇਰੇ ਬੱਚੇ ਲੈ ਕੇ ਨਿਕਲੇ, ਮੇਰੇ ਬੇਟਾ ਪੜ੍ਹਿਆ, ਅਸੀਂ ਉਹਨੂੰ ਨਿਊਜ਼ੀਲੈਂਡ ਭੇਜਿਆ। ਮੇਰਾ ਬੇਟਾ ਵੀ ਨਿਊਜ਼ੀਲੈਂਡ ਆ ਤੇ ਮੇਰੀ ਬਹੂ ਵੀ ਨਿਊਜ਼ੀਲੈਂਡ ਆ, ਨੂੰਹ ਪੁੱਤ ਦੋਨੋਂ ਨਿਊਜ਼ੀਲੈਂਡ ਨੇ। ਉਹ ਕੁੜੀ ਨੂੰ ਪੜ੍ਹਾ ਕੇ ਅਸੀਂ ਜੋਬ ਦੇ ਲਾਇਕ ਕਰਕੇ ਫਿਰ ਅਸੀਂ ਉਹਦਾ ਵਿਆਹ ਕੀਤਾ। ਮੇਰੀ ਬੇਟੀ ਹੁਣ ਵੀ ਕਾਲਜ ਪੜ੍ਹਾਉਣ ਲੱਗੀ ਹੋਈ ਹੈ, ਪਹਿਲਾਂ ਹੋਸਪਿਟਲ ਲੱਗੀ ਹੋਈ ਸੀ। ਬਹੁਤ ਵਧੀਆ ਜਿੰਨੀ ਮੈਂ ਪਰਿਵਾਰ, ਮੈਂ ਭਗਵਾਨ ਦਾ ਧੰਨਵਾਦ ਕਰਦੀ ਹਾਂ ਵੀ ਮੇਰੇ ਬੱਚੇ ਲਾਇਕ ਨੇ। ਸਾਡੀ ਤਾਂ ਜ਼ਿੰਦਗੀ ਜਿਵੇਂ ਨਿਕਲੀ ਨਿਕਲੀ, ਅਸੀਂ ਐ ਸੋਚਿਆ ਵੀ ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਨਹੀਂ ਹੋਣ ਦੇਣੀ ਹੈਗੀ, ਸਾਡੇ ਬੱਚੇ ਵਧੀਆ ਜ਼ਿੰਦਗੀ ਜਿਉਂ ਕੇ ਜਾਣ। ਅਸੀਂ ਤਾਂ ਨਹੀਂ ਪੜ੍ਹੇ ਹੈਗੇ, ਅਸੀਂ ਆਪਣੇ ਬੱਚਿਆਂ ਨੂੰ ਪੂਰੀ ਕੋਸ਼ਿਸ਼ ਕੀਤੀ, ਪੂਰਾ ਪੜ੍ਹਾਇਆ ਉਹਨਾਂ ਨੂੰ, ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਕਰਿਆ। ਤੇ ਬਸ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਮੈਡਮ, ਬਹੁਤ ਜ਼ਿਆਦਾ। ਅੱਗੇ ਸਰ ਸ਼ੇਅਰ ਕਰਨਗੇ ਮੈਮ।
ਅਸੀਂ ਕਿੱਕਰ ਲਾਉਸ ਗਏ ਜੀ, ਉੱਥੇ ਬਹੁਤ ਵਧੀਆ ਲੱਗੇ। ਸਾਨੂੰ ਪਤਾ ਹੀ ਨਹੀਂ ਵੀ ਕਿਵੇਂ ਅਸੀਂ ਗਏ ਆ ਕਿਵੇਂ ਨਹੀਂ। ਸਾਨੂੰ ਤਾਂ ਫੋਨ ਆਇਆ ਡਾਕਟਰ ਸਾਹਿਬ ਦਾ ਵੀ ਕਹਿੰਦੇ ਤੁਸੀਂ ਜਾਣਾ ਉੱਥੇ। ਅਸੀਂ ਕਿਹਾ ਅਸੀਂ ਕਿਵੇਂ ਜਾਣਾ? ਕਹਿੰਦੇ ਵੀ ਤੁਹਾਡਾ ਪਤਾ ਨਹੀਂ ਕਿਵੇਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਜੀ ਕਿਵੇਂ ਵੋਲੀਅਮ ਹੋਇਆ ਕੀ ਨਹੀਂ, ਇੰਨਾ ਵੀ ਮੈਨੂੰ ਪਤਾ ਨਹੀਂ ਗਾ। ਉੱਥੇ ਸਾਡੇ ਇੰਨਾ ਪਹਿਲੀ ਵਾਰ ਦੇਖਿਆ ਜੀ, ਜਿਵੇਂ ਐਂ ਸਾਨੂੰ ਟਾਕੀਆਂ ਵੀ ਖੋਲਣੀ ਮੈਡਮ ਉੱਥੇ ਐ ਪੁੱਜਣ ਜੀ ਜਿਵੇਂ ਬਹੁਤ ਬੜੇ ਬੰਦੇ ਆ ਗਏ ਹੁੰਦੇ ਨੇ ਜੀ, ਬਹੁਤ ਜ਼ਿਆਦਾ ਇੰਨੀ ਸੇਵਾ ਦਾ ਜੀ ਮੈਂ ਪਹਿਲੀ ਵਾਰ ਦੇਖਿਆ ਜੀ। ਮੈਂ ਤਾਂ ਮਲੋਹ ਵੀ ਨਹੀਂ ਆਉਂਦਾ ਸੀਗਾ ਜੀ, ਸ਼ਹਿਰ 'ਚ ਡਰਦਾ ਹੁੰਦਾ ਸੀ ਮਲੋਹ ਆਉਣਾ ਵੀ, ਜਾਂ ਗਏ ਨਹੀਂ ਪਿੰਡੋਂ ਬਾਹਰ ਹੀ, ਖੇਤਾਂ 'ਚ ਰਹਿਣਾ, ਖੇਤੀ ਕਰਨੀ ਆ, ਘਰੇ ਰਾਤ ਨੂੰ ਸੌਂ ਜਾਣਾ ਜੀ, ਨੌਕਰਾਂ 'ਚ ਰਹਿਣਾ ਜੀ, ਕੁਛ ਨਹੀਂ ਸੀ ਹੋਰ ਪਤਾ ਜੀ ਕਾਸੇ ਦਾ ਵੀ।
ਉੱਥੇ ਤਾਂ ਜੀ ਬਹੁਤ ਹੀ ਵਧੀਆ ਲੱਗਿਆ ਜੀ, ਉੱਥੇ ਪਤਾ ਲੱਗਿਆ ਵੀ ਜ਼ਿੰਦਗੀ ਕੀ ਹੈ ਜੀ। ਅਸੀਂ ਤਾਂ ਸਰ ਫੇਰ ਦੁਬਾਰੇ ਕਹਿੰਦੇ ਬਹੁਤ ਬਹੁਤ ਧੰਨਵਾਦ ਡਾਕਟਰ ਕਰਮਜੀਤ ਸਿੰਘ ਦਾ ਜੀ, ਮੈਡਮ ਮਨਪ੍ਰੀਤ ਦਾ ਜੀ, ਜਿਹੜਾ ਸਾਨੂੰ ਇੰਨਾ ਲਾਇਕ ਸਮਝਿਆ ਉਹਨਾਂ ਨੇ ਵੀ ਅਸੀਂ ਕਰ ਸਕਦੇ ਹਾਂ। ਸਾਨੂੰ ਤਾਂ ਪਤਾ ਹੀ ਨਹੀਂ ਵੀ ਰੱਬ ਨੇ ਕਿਵੇਂ ਕਿਵੇਂ ਲਾਤਾ, ਸਾਨੂੰ ਪਤਾ ਹੀ ਨਹੀਂ ਜੀ। ਇਹ ਤਾਂ ਪਤਾ ਹੀ ਨਹੀਂ ਸੀਗਾ ਵੀ ਸਾਨੂੰ ਵੀ ਅਸੀਂ ਇੱਕਣ ਕਰਾਂਗੇ ਜੀ। ਸਾਡੇ ਤਾਂ ਮਨ 'ਚ ਵੀ ਨਹੀਂ ਸੀਗਾ ਜੀ ਵੀ ਇੱਕਣੇ ਮਰ ਜਾਣਾ ਵਾ, ਇੱਕਣੇ ਠੀਕ ਹੈ ਜੀ, ਜਿਵੇਂ ਆਪਾਂ ਘਰੇ ਰਹਿੰਦੇ ਹਾਂ ਠੀਕ ਹੈ।
ਅਸੀਂ ਤਾਂ ਸਿਰਫ ਮੈਡਮ weight ਘਟਾਉਣ ਦੇ ਤੌਰ ਤੇ ਆਏ ਸੀਗੇ। ਹੌਲੀ ਹੌਲੀ weight ਘੱਟਦੇ ਘੱਟਦੇ ਸਾਡੇ ਲੈਵਲ ਹੋ ਗਏ। ਲੈਵਲ ਅਚੀਵ ਹੋਣ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਹੌਲੀ ਹੌਲੀ ਲੈਵਲ ਅਚੀਵ ਹੋਣ ਕਰਕੇ ਮੈਡਮ ਪਹਿਲਾਂ ਤਾਂ ਅਸੀਂ ਐਸ ਟੀ ਐਸ ਤੇ ਜਾਂਦੇ ਨਹੀਂ ਸੀਗੇ। ਅਸੀਂ ਛੇ ਮਹੀਨੇ ਬਾਅਦ ਐਸ ਟੀ ਐਸ ਸ਼ੁਰੂ ਕੀਤੀ ਸੀਗੀ। ਜਦੋਂ ਅਸੀਂ ਐਸ ਟੀ ਐਸ ਤੇ ਗਏ, ਸਰ ਨੂੰ, ਉਹਨਾਂ ਨੂੰ ਸਾਰਿਆਂ ਨੂੰ ਆਪਣਾ ਦੇਖਿਆ, ਮੈਂ ਕਿਹਾ ਵੀ ਹਾਏ, ਇਹ ਤਾਂ ਕਲਾਸ ਵਾਲੇ ਹੀ ਨੇ ਸਾਰੇ। ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਦੇਖ ਕੇ, ਮਿਲ ਕੇ, ਇੰਨਾ ਵਧੀਆ ਆਪਣਾਪਨ ਖਿੱਚ ਕੇ ਲੈ ਕੇ ਆਏ ਮੈਡਮ ਸਾਨੂੰ ਇੱਥੇ ਸਿਸਟਮ 'ਚ। ਮੈਨੂੰ ਇੰਨਾ ਪਿਆਰ ਸਾਨੂੰ ਮੈਡਮ ਘਰੋਂ ਨਹੀਂ ਮਿਲਿਆ, ਮੈਨੂੰ ਪੇਕਿਆਂ ਤੋਂ ਨਹੀਂ ਮਿਲਿਆ, ਜਿੰਨਾ ਮੈਨੂੰ ਪਿਆਰ ਆ ਸਿਸਟਮ ਦੇ ਵਿੱਚ ਆ ਕੇ। ਆਪਣੇ ਭੈਣਾਂ ਭਾਈਆਂ ਵਾਂਗ ਹਰ ਇੱਕ ਨੂੰ ਮੰਨਦੇ ਆ, ਹਰ ਇੱਕ ਨੂੰ ਇੰਨਾ ਖੁਸ਼ ਹੋ ਕੇ ਕਰਾਉਂਦੇ ਨੇ, ਆਪਣੀ ਐਕਸਰਸਾਈਜ਼ ਕਰਾਉਂਦੇ ਨੇ, ਬਹੁਤ ਵਧੀਆ।
ਕਹਿੰਦੇ ਤੂੰ ਤਾਂ ਸੁੱਕ ਗਿਆ, ਤੂੰ ਤਾਂ।